ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਅਸਲੀ ਕੀਮਤ ਕੀ ਹੈ ਜ਼ਿੰਦਗੀ ਦੀ। ਇੱਕ 14-15 ਸਾਲ ਦਾ ਮੁੰਡਾ ਹੁੰਦਾ ਜਿਹੜਾ ਕਿ ਆਪਣੇ ਪਿਤਾ ਨੂੰ ਇਹ ਸਵਾਲ ਪੁੱਛਦਾ ਕਿ ਪਿਤਾ ਜੀ, ਜ਼ਿੰਦਗੀ ਦੀ ਅਸਲੀ ਕੀਮਤ ਮੈਨੂੰ ਦੱਸੋ ਅੱਜ। ਤਾਂ ਉਸ ਦਾ ਪਿਤਾ ਕਹਿੰਦਾ ਕਿ ਠੀਕ ਆ ਪੁੱਤਰ, ਅੱਜ ਤੈਨੂੰ ਚੰਗੀ ਤਰ੍ਹਾਂ ਦੱਸੂਗਾ ਜ਼ਿੰਦਗੀ ਦੀ ਕੀਮਤ ਹੁੰਦੀ ਕੀ ਆ। ਤਾਂ ਉਹ ਆਪਣੇ ਕਮਰੇ ਦੇ ਵਿੱਚ ਜਾਂਦਾ ਤੇ ਕਮਰੇ ਦੇ ਵਿੱਚੋਂ ਚਾਰ ਪੰਜ ਪੱਥਰਾਂ ਦੇ ਟੁਕੜੇ ਲੈ ਕੇ ਆਉਂਦਾ। ਪੱਥਰਾਂ ਦੇ ਟੁਕੜੇ ਲਿਆ ਕੇ ਆਪਣੇ ਬੇਟੇ ਦੇ ਅੱਗੇ ਰੱਖ ਦਿੰਦਾ ਤੇ ਕਹਿੰਦਾ ਕਿ ਪੁੱਤਰ, ਇਹ ਪੱਥਰਾਂ ਦੇ ਟੁਕੜੇ ਤੂੰ ਬਾਜ਼ਾਰ ਦੇ ਵਿੱਚ ਲੈ ਕੇ ਜਾਣੇ ਆ ਤੇ ਬਾਜ਼ਾਰ ਦੇ ਵਿੱਚ ਜਾ ਕੇ ਵੇਚਣੇ ਆ। ਜਦੋਂ ਤੈਨੂੰ ਕੋਈ ਇਸ ਦੀ ਕੀਮਤ ਬਾਰੇ ਪੁੱਛੇਗਾ ਤੇ ਤੂੰ ਇੱਕ ਉਂਗਲੀ ਖੜ੍ਹੀ ਕਰ ਦੇਵੀਂ, ਮੂੰਹੋਂ ਬਿਲਕੁਲ ਵੀ ਨਹੀਂ ਬੋਲਣਾ। ਤਾਂ ਉਹ ਬੱਚਾ ਕਹਿੰਦਾ ਕਿ ਠੀਕ ਆ ਜੀ। ਬੱਚਾ ਬਾਜ਼ਾਰ ਦੇ ਵਿੱਚ ਚਲਾ ਜਾਂਦਾ ਤੇ ਇੱਕ ਸਾਈਡ ਦੇ ਉੱਪਰ ਬੈਠ ਜਾਂਦਾ, ਆਪਣੇ ਮੂਹਰੇ ਉਹ ਕੀਮਤੀ ਪੱਥਰਾਂ ਦੇ ਟੁਕੜੇ ਰੱਖ ਲੈਂਦਾ ਤੇ ਉਸ ਦੇ ਕੋਲ ਇੱਕ ਵਿਅਕਤੀ ਆਉਂਦਾ ਤੇ ਵਿਅਕਤੀ ਆ ਕੇ ਬੱਚੇ ਨੂੰ ਪੁੱਛਦਾ ਕਿ ਪੁੱਤਰ, ਇਹ ਪੱਥਰ ਕਿੰਨੇ ਦਾ ਵਾ? ਤਾਂ ਉਹ ਮੁੰਡਾ ਮੂੰਹੋਂ ਕੁਝ ਨਹੀਂ ਬੋਲਦਾ, ਉਂਗਲੀ ਇੱਕ ਖੜ੍ਹੀ ਕਰ ਦਿੰਦਾ। ਤੇ ਜਦੋਂ ਉਹ ਵਿਅਕਤੀ ਅੱਗੇ ਵਾਲਾ ਕਹਿੰਦਾ ਕਿ 100 ਰੁਪਈਆ, ਠੀਕ ਆ, ਕੋਈ ਗੱਲ ਨਹੀਂ, ਤੂੰ ਬੈਠ ਇੱਥੇ, ਤੈਨੂੰ ਮੈਂ 100 ਰੁਪਈਆ ਲਿਆ ਕੇ ਦਿੰਨਾ ਤੇ ਪੱਥਰ ਦਾ ਟੁਕੜਾ ਇੱਕ ਲੈ ਜਾਊਂਗਾ। ਤਾਂ ਉਹ ਬੱਚਾ ਹੈਰਾਨ ਹੋ ਜਾਂਦਾ ਕਿ ਇੱਕ ਪੱਥਰ ਦੇ ਟੁਕੜੇ ਦੀ ਕੀਮਤ 100 ਰੁਪਈਆ, ਇਹ ਕਿਵੇਂ ਹੋ ਸਕਦਾ? ਕਿਉਂਕਿ ਉਸ ਬੱਚੇ ਨੂੰ ਪਤਾ ਹੁੰਦਾ ਕਿ ਪੱਥਰ ਤਾਂ ਆਮ ਹੀ ਤੁਸੀਂ ਜਿੱਥੋਂ ਮਰਜ਼ੀ ਲੈ ਲਵੋ। ਤਾਂ ਉਹ ਭੱਜਾ ਭੱਜਾ ਆਪਣੇ ਪਿਤਾ ਦੇ ਕੋਲ ਜਾਂਦਾ ਤੇ ਪਿਤਾ ਨੂੰ ਜਾ ਕੇ ਸਾਰੀ ਗੱਲ ਦੱਸਦਾ ਕਿ ਪਿਤਾ ਜੀ, ਇੱਕ ਵਿਅਕਤੀ ਆਇਆ ਸੀ ਜਿਹੜਾ ਮੈਨੂੰ ਪੱਥਰ ਦੇ ਇੱਕ ਟੁਕੜੇ ਦੀ ਕੀਮਤ 100 ਰੁਪਈਆ ਦੇਣ ਲਈ ਤਿਆਰ ਸੀ। ਤਾਂ ਉਸ ਦਾ ਪਿਤਾ ਕਹਿੰਦਾ ਕਿ ਠੀਕ ਆ ਪੁੱਤਰ, ਹੁਣ ਤੂੰ ਏਦਾਂ ਕਰ, ਇਹੀ ਪੱਥਰ ਦੇ ਟੁਕੜਿਆਂ ਨੂੰ ਬਾਜ਼ਾਰ ਦੇ ਵਿੱਚ ਜਿੱਥੇ ਮੂਰਤੀਆਂ ਬਣਦੀਆਂ, ਕੀਮਤੀ ਮੂਰਤੀਆਂ ਬਣਦੀਆਂ, ਉਹ ਦੁਕਾਨਾਂ ਦੇ ਕੋਲ ਜਾ ਕੇ ਬੈਠ। ਉਦਾਂ ਹੀ ਜਿਵੇਂ ਤੈਨੂੰ ਹੁਣ ਬੈਠਾ ਸੀ, ਤੈਨੂੰ ਕੋਈ ਕੀਮਤ ਪੁੱਛੇਗਾ, ਤੂੰ ਮੂੰਹੋਂ ਕੁਝ ਨਹੀਂ ਬੋਲਣਾ, ਸਿਰਫ ਇੱਕ ਉਂਗਲੀ ਖੜ੍ਹੀ ਕਰ ਦੇਣੀ ਹੈ। ਉਹ ਬੱਚਾ ਕਹਿੰਦਾ ਠੀਕ ਆ ਜੀ। ਉਹ ਬੱਚਾ ਹੁਣ ਬਾਜ਼ਾਰ ਦੇ ਵਿੱਚ ਜਿੱਥੇ ਮੂਰਤੀਆਂ ਬਣਦੀਆਂ, ਕੀਮਤੀ ਮੂਰਤੀਆਂ ਬਣਦੀਆਂ, ਉਹ ਦੁਕਾਨਾਂ ਦੇ ਕੋਲ ਜਾ ਕੇ ਸਾਈਡ ਤੇ ਬੈਠ ਜਾਂਦਾ ਤੇ ਆਪਣੇ ਅੱਗੇ ਉਵੇਂ ਪੱਥਰ ਦੇ ਟੁਕੜੇ ਰੱਖ ਲੈਂਦਾ। ਹੁਣ ਉਸ ਦੇ ਕੋਲ ਇੱਕ ਲੇਡੀਜ਼ ਆਉਂਦੀ ਆ ਤੇ ਉਹ ਆ ਕੇ ਬੱਚੇ ਨੂੰ ਪੁੱਛਦੀ ਆ ਕਿ ਬੇਟਾ, ਇਹ ਪੱਥਰ ਦੇ ਟੁਕੜੇ ਤੂੰ ਰੱਖੀ ਬੈਠਾ, ਇਹਦੀ ਕੀਮਤ ਕੀ ਆ? ਤਾਂ ਉਹ ਬੱਚਾ ਮੂੰਹੋਂ ਕੁਝ ਨਹੀਂ ਬੋਲਦਾ, ਆਪਣੇ ਪਿਤਾ ਦੇ ਕਹੇ ਅਨੁਸਾਰ ਇੱਕ ਉਂਗਲੀ ਖੜ੍ਹੀ ਕਰ ਦਿੰਦਾ। ਤਾਂ ਉਹ ਲੇਡੀਜ਼ ਜਿਹੜੀ ਹੁੰਦੀ ਆ, ਉਹ ਕਹਿੰਦੀ, 1000 ਰੁਪਈਆ? ਠੀਕ ਆ, ਕੋਈ ਗੱਲ ਨਹੀਂ, ਮੈਂ ਤੈਨੂੰ 1000 ਰੁਪਈਆ ਲੈ ਕੇ ਆਉਂਦੀ ਆ, ਗੱਡੀ 'ਚ ਮੇਰਾ ਪਰਸ ਪਿਆ, ਤੂੰ ਇੱਥੇ ਹੀ ਬੈਠ, ਮੈਂ ਤੈਨੂੰ ਹੁਣੇ 1000 ਰੁਪਈਆ ਲੈ ਕੇ ਦਿੰਨੀ ਆ। ਉਹ ਬੱਚਾ ਫਿਰ ਹੈਰਾਨ ਹੋ ਜਾਂਦਾ ਕਿ ਇੱਕ ਪੱਥਰ ਦੇ ਟੁਕੜੇ ਦੀ ਕੀਮਤ 1000 ਰੁਪਈਆ ਕਿਵੇਂ ਹੋ ਸਕਦੀ ਆ? ਉਹ ਭੱਜ ਕੇ ਫਿਰ ਆਪਣੇ ਪਿਤਾ ਦੇ ਕੋਲ ਜਾਂਦਾ, ਕਿਉਂਕਿ ਉਹਦਾ ਪਿਤਾ ਸਾਈਡ ਤੇ ਗੱਡੀ ਦੇ ਵਿੱਚ ਹੀ ਬੈਠਾ ਹੁੰਦਾ। ਉਹਨੂੰ ਜਾ ਕੇ ਦੱਸਦਾ ਕਿ ਪਿਤਾ ਜੀ, ਇੱਕ ਲੇਡੀਜ਼ ਮੇਰੇ ਕੋਲ ਆਈ ਸੀ ਤੇ ਉਹ ਮੈਨੂੰ ਇਸ ਪੱਥਰ ਦੇ ਟੁਕੜੇ ਦੀ ਕੀਮਤ 1000 ਰੁਪਈਆ ਦਿੰਦੀ ਸੀ। ਤਾਂ ਉਹ ਉਸਦਾ ਜਿਹੜਾ ਪਿਤਾ ਹੁੰਦਾ, ਉਹ ਕਹਿੰਦਾ ਕਿ ਠੀਕ ਆ ਪੁੱਤਰ, ਕੋਈ ਗੱਲ ਨਹੀਂ, ਹੁਣ ਇੱਕ ਲਾਸਟ ਵਾਰੀ ਆ, ਹੁਣ ਆਖਰੀ ਵਾਰ ਤੂੰ ਕੀ ਕਰਨਾ, ਜਿੱਥੇ ਹੀਰੇ ਮੋਤੀਆਂ ਦੀਆਂ ਦੁਕਾਨਾਂ ਨੇ, ਜਿੱਥੇ ਕੀਮਤੀ ਹੀਰੇ ਮੋਤੀਆਂ ਦੀਆਂ ਦੁਕਾਨਾਂ ਨੇ, ਉਹਨਾਂ ਦੇ ਅੱਗੇ ਜਾ ਕੇ ਬੈਠ ਜਾ ਤੇ ਉੱਥੇ ਤੂੰ ਇਹ ਪੱਥਰ ਦੇ ਟੁਕੜਿਆਂ ਨੂੰ ਰੱਖ ਦੇਵੀਂ।
ਤੇ ਉਹ ਬੱਚਾ ਉਦਾਂ ਹੀ ਕਰਦਾ, ਉੱਥੋਂ ਚਲਾ ਜਾਂਦਾ ਤੇ ਦੁਕਾਨਾਂ ਦੇ ਅੱਗੇ ਜਾ ਕੇ ਬੈਠ ਜਾਂਦਾ। ਤੇ ਜਦੋਂ ਹੁਣ ਉੱਥੇ ਦੇਖਦਾ ਇੱਕ ਵਿਅਕਤੀ ਜਿਹੜਾ ਕਿ ਦੇਖਣ ਨੂੰ ਬਹੁਤ ਹੀ ਅਮੀਰ ਲੱਗਦਾ ਹੁੰਦਾ ਤੇ ਗੱਡੀ ਦੇ ਵਿੱਚੋਂ ਬਹੁਤ ਤੇਜ਼ੀ ਦੇ ਨਾਲ ਭੱਜਾ ਭੱਜਾ ਬੱਚੇ ਵੱਲ ਨੂੰ ਆਉਂਦਾ। ਬੱਚੇ ਨੂੰ ਆ ਕੇ ਕਹਿੰਦਾ ਕਿ ਇਹ ਪੱਥਰ ਦਾ ਟੁਕੜਾ ਤੈਨੂੰ ਮਿਲਿਆ ਕਿੱਥੋਂ? ਕਿੰਨੇ ਦਾ ਇਹ ਟੁਕੜਾ? ਮੈਂ ਤਾਂ ਕਦੋਂ ਦਾ ਇਸ ਨੂੰ ਲੱਭ ਰਿਹਾ ਸੀ। ਜਦੋਂ ਉਹ ਇੰਨੀ ਤੇਜ਼ੀ ਦੇ ਨਾਲ ਬੱਚੇ ਨੂੰ ਇਹ ਸ਼ਬਦ ਬੋਲਦਾ ਤਾਂ ਬੱਚਾ ਇੱਕ ਉਂਗਲੀ ਖੜ੍ਹੀ ਕਰ ਦਿੰਦਾ। ਤਾਂ ਉਹ ਵਿਅਕਤੀ ਕਹਿੰਦਾ ਕਿ ਬਸ 1 ਲੱਖ ਰੁਪਈਆ, ਕੋਈ ਗੱਲ ਨਹੀਂ, ਤੂੰ ਆਹ ਚੱਕ 1 ਲੱਖ ਰੁਪਈਆ, ਮੈਂ ਤੈਨੂੰ ਹੁਣੇ ਹੀ ਦਿੰਨਾ ਤੇ ਤੂੰ ਮੈਨੂੰ ਇਹ ਪੱਥਰ ਦਾ ਟੁਕੜਾ ਦੇ ਦੇ। ਤਾਂ ਉਹ ਬੱਚੇ ਨੂੰ ਆਪਣੇ ਕੰਨਾਂ ਦੇ ਉੱਪਰ ਯਕੀਨ ਨਹੀਂ ਹੁੰਦਾ। ਉਹ ਹੈਰਾਨ ਹੋ ਜਾਂਦਾ ਕਿ ਇੱਕ ਪੱਥਰ ਦੇ ਟੁਕੜੇ ਦੀ ਕੀਮਤ 1 ਲੱਖ ਰੁਪਈਆ ਕਿਵੇਂ ਹੋ ਸਕਦੀ ਆ। ਉਹ ਬਹੁਤ ਹੀ ਹੈਰਾਨ ਹੁੰਦਾ ਤੇ ਭੱਜ ਕੇ ਆਪਣੇ ਪਿਤਾ ਦੇ ਕੋਲ ਜਾਂਦਾ ਤੇ ਜਾ ਕੇ ਦੱਸਦਾ ਕਿ ਪਿਤਾ ਜੀ, ਉਹ ਸਾਹਮਣੇ ਖੜ੍ਹਾ ਵਿਅਕਤੀ ਮੈਨੂੰ ਇਸ ਪੱਥਰ ਦੇ ਟੁਕੜੇ ਦੀ ਕੀਮਤ 1 ਲੱਖ ਰੁਪਈਆ ਦੇਣ ਨੂੰ ਤਿਆਰ ਆ। ਤਾਂ ਫਿਰ ਉਸ ਦਾ ਜੋ ਪਿਤਾ ਹੁੰਦਾ, ਉਹ ਆਪਣੇ ਬੱਚੇ ਨੂੰ ਸਮਝਾਉਂਦਾ ਕਿ ਬੇਟਾ, ਕੀ ਹੁਣ ਤੂੰ ਸਮਝ ਗਿਆ ਜ਼ਿੰਦਗੀ ਦੀ ਅਸਲੀ ਕੀਮਤ ਕੀ ਹੁੰਦੀ ਆ? ਇਹ ਤੁਹਾਡੇ ਤੇ ਡਿਪੈਂਡ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਕਿੱਥੇ ਰੱਖਦੇ ਹੋ। ਇਹ ਤੁਹਾਨੂੰ ਖੁਦ ਨੂੰ ਸੋਚਣਾ ਪੈਣਾ ਕਿ ਤੁਸੀਂ ਆਪਣੇ ਆਪ ਨੂੰ 100 ਵਾਲਾ ਪੱਥਰ ਬਣਾਉਣਾ, ਆਪਣੇ ਆਪ ਨੂੰ 1000 ਵਾਲਾ ਬਣਾਉਣਾ ਜਾਂ ਆਪਣੇ ਆਪ ਨੂੰ 1 ਲੱਖ ਵਾਲਾ ਬਣਾਉਣਾ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੇ ਲੋਕ ਮਿਲਣਗੇ। ਕਈ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਹੁੰਦੇ ਆ, ਉਹਨਾਂ ਦੇ ਲਈ ਤੁਸੀਂ ਸਭ ਕੁਝ ਹੁੰਦੇ ਹੋ। ਕਈ ਲੋਕ ਤੁਹਾਨੂੰ ਲੋੜ ਪੈਣ ਤੇ ਯਾਦ ਕਰਦੇ ਆ। ਤੇ ਇਹ ਤੁਹਾਡੇ ਤੇ ਡਿਪੈਂਡ ਆ, ਤੁਸੀਂ ਆਪਣੀ ਲਾਈਫ ਦੀ ਵੈਲਿਊ ਕਿੱਦਾਂ ਦੀ ਬਣਾਉਣੀ ਆ, ਆਪਣੇ ਆਪ ਨੂੰ ਕਿੱਦਾਂ ਦਾ ਬਣਾਉਣਾ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਮੋਟੀਵੇਸ਼ਨ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।